ਦੋਸਤੋ, ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਹੈ ਮੇਰੇ YouTube channel PunjabiGuruUpay ਤੇ। ਅੱਜ ਦਾ ਵਿਸ਼ਾ ਬਿਲਕੁਲ ਨਵਾਂ ਹੈ, ਕਿਤੇ ਵੀ ਤੁਹਾਨੂੰ ਇਸ ਪੰਛੀ ਬਾਰੇ ਕੋਈ ਵੀ ਗਿਆਨ ਨਹੀਂ ਮਿਲੇਗਾ। ਕਾਂ ਨਾਲ ਜੁੜੇ ਅਜਿਹੇ ਦਸ ਸੰਕੇਤ ਜੋ ਆਮ ਜੀਵਨ ਵਿੱਚ ਅਕਸਰ ਮਿਲਦੇ ਹਨ, ਪਰ ਦੋਸਤੋ ਤੁਹਾਨੂੰ ਉਹਨਾਂ ਬਾਰੇ ਕੋਈ ਜਾਣਕਾਰੀ ਨਹੀਂ ਹੁੰਦੀ, ਜਿਸ ਕਰਕੇ ਤੁਸੀਂ ਉਹਨਾਂ ਸੰਕੇਤਾਂ ਦਾ ਸਹੀ ਫਾਇਦਾ ਨਹੀਂ ਉਠਾ ਪਾਉਂਦੇ। ਦੋਸਤੋ, ਕਾਂ ਇੱਕ ਅਜਿਹਾ ਪੰਛੀ ਹੈ ਜਿਸ ਨੂੰ ਜ਼ਿਆਦਾਤਰ ਲੋਕ ਅਸ਼ੁਭ ਮੰਨਦੇ ਹਨ, ਪਰ ਕੀ ਇਹ ਸੱਚਮੁੱਚ ਮਾੜਾ ਹੁੰਦਾ ਹੈ ਜਾਂ ਸਿਰਫ ਪੁਰਖਿਆਂ ਦੁਆਰਾ ਰੱਖੀ ਗਈ ਇੱਕ ਧਾਰਨਾ ਹੁੰਦੀ ਹੈ ਜੀ? ਅੱਜ ਅਸੀਂ ਜਾਣਦੇ ਹਾਂ ਕਿ ਜੇਕਰ ਕਾਂ ਤੁਹਾਡੇ ਵਿਹੜੇ ਵਿੱਚ ਛੱਤ ਉੱਪਰ ਜਾਂ ਦਰਵਾਜ਼ੇ ਨੇੜੇ ਆ ਕੇ ਬੈਠਦਾ ਹੈ ਅਤੇ ਕਾਂ ਕਾਂ ਕਰਦਾ ਹੈ, ਤਾਂ ਇਹ ਤੁਹਾਡੀ ਜ਼ਿੰਦਗੀ ਵਿੱਚ ਕੀ ਸੰਕੇਤ ਲੈ ਕੇ ਆ ਰਿਹਾ ਹੈ। ਦੋਸਤੋ, ਸਭ ਤੋਂ ਪਹਿਲਾ ਸੰਕੇਤ ਹੁੰਦਾ ਹੈ ਕਿ ਪੂਰਵਜਾਂ ਦੀ ਆਤਮਾ ਦਾ ਸੰਦੇਸ਼ ਆਉਣਾ। ਧਾਰਮਿਕ ਵਿਸ਼ਵਾਸ ਅਨੁਸਾਰ ਕਈ ਵਾਰ ਕਾਂ ਆ ਕੇ ਵਿਹੜੇ ਜਾਂ ਦਰਵਾਜ਼ੇ ਉੱਪਰ ਬੈਠਦਾ ਹੈ ਤਾਂ ਇਹ ਆਪਣੇ ਪੂਰਵਜਾਂ ਵੱਲੋਂ ਆਉਣ ਵਾਲਾ ਸੰਕੇਤ ਵੀ ਹੋ ਸਕਦਾ ਹੈ ਜੀ। ਦੋਸਤੋ, ਜਿਵੇਂ ਪਿੰਡਾਂ ਵਿੱਚ ਬਜ਼ੁਰਗ ਕਹਿੰਦੇ ਸਨ ਕਿ ਕਾਂ ਆਇਆ ਅਤੇ ਨਾਲ-ਨਾਲ ਮਾਝੀ ਦੇਸ਼ ਤੋਂ ਕੋਈ ਸੰਕੇਤ ਲਿਆਇਆ, ਇਸ ਦਾ ਮਤਲਬ ਕਿ ਤੁਹਾਡੇ ਪੂਰਵਜਾਂ ਦੀ ਆਤਮਾ ਤੁਹਾਨੂੰ ਕੋਈ ਸੂਚਨਾ ਦੇ ਰਹੀ ਹੈ। ਇਹ ਸਾਡੇ ਪੂਰਵਜਾਂ ਦਾ ਹੀ ਮੰਨਣਾ ਹੁੰਦਾ ਸੀ ਦੋਸਤੋ। ਇਸ ਲਈ ਉਹ ਕੀ ਕਰਦੇ ਸਨ, ਖੁਸ਼ੀ ਦੇ ਲਈ ਘਰ ਵਿੱਚ ਉਸ ਦਿਨ ਦੀਵਾ ਬਾਲਦੇ ਸਨ ਅਤੇ ਨਾਲ-ਨਾਲ ਕੋਈ ਵੀ ਪੁੰਨਦਾਨ ਵੀ ਜ਼ਰੂਰ ਕਰਦੇ ਸਨ। ਦੋਸਤੋ, ਅਗਲਾ ਸੰਕੇਤ ਜੋ ਸਭ ਜਾਣਦੇ ਹਨ ਕਿ ਘਰ ਵਿੱਚ ਅਚਾਨਕ ਕਾਂ ਆ ਕੇ ਬੋਲਦਾ ਹੈ। ਇਹ ਮੰਨਿਆ ਜਾਂਦਾ ਸੀ ਕਿ ਉਸ ਦਿਨ ਮਹਿਮਾਨ ਘਰੇ ਆਉਂਦੇ ਹਨ। ਇਹ ਵਿਗਿਆਨਕ ਤਰੀਕੇ ਨਾਲ ਤਾਂ ਸਾਬਿਤ ਨਹੀਂ ਹੋ ਸਕਿਆ, ਪਰ ਲੋਕ ਅੱਜ ਵੀ ਵਿਸ਼ਵਾਸ ਕਰਦੇ ਹਨ ਕਿ ਇਸ ਦਿਨ ਸਾਡੇ ਘਰ ਵਿੱਚ ਮਹਿਮਾਨ ਆਉਂਦੇ ਹਨ। ਦੋਸਤੋ, ਇਹ ਸੰਕੇਤ ਸਾਡੇ ਪੁਰਖਿਆਂ ਦੁਆਰਾ ਹੀ ਚੱਲਦਾ ਆਇਆ ਹੈ ਅਤੇ ਜਾਣ ਕੇ ਇਹ ਵੀ ਅਜੀਬ ਲੱਗਦਾ ਹੈ ਕਿ ਇਹ ਬਿਲਕੁਲ ਸੱਚ ਹੁੰਦਾ ਹੈ। ਜਦੋਂ ਵੀ ਘਰ ਵਿੱਚ ਕਾਂ ਅਚਾਨਕ ਆ ਕੇ ਬੋਲਦਾ ਹੈ ਤਾਂ ਉਸ ਦਿਨ ਪੱਕਾ ਘਰ ਵਿੱਚ ਕੋਈ ਮਹਿਮਾਨ ਆਉਂਦਾ ਹੈ। ਦੋਸਤੋ, ਪੁਰਾਣੇ ਸਮੇਂ ਵਿੱਚ ਜਦੋਂ ਲੋਕਾਂ ਕੋਲ ਨਾ ਮੋਬਾਇਲ ਸਨ ਅਤੇ ਨਾ ਇੱਕ ਦੂਜੇ ਨਾਲ ਗੱਲਬਾਤ ਕਰਨ ਦਾ ਕੋਈ ਢੰਗ ਹੁੰਦਾ ਸੀ, ਤਾਂ ਕੁਦਰਤ ਦੁਆਰਾ ਦਿੱਤੇ ਜਾ ਰਹੇ ਇਸ ਤਰ੍ਹਾਂ ਦੇ ਸੰਕੇਤਾਂ ਨੂੰ ਸਮਝਿਆ ਜਾਂਦਾ ਸੀ। ਜਿਵੇਂ ਕਿ ਦੋਸਤੋ, ਜੇਕਰ ਕਾਂ ਆਇਆ ਤਾਂ ਮਹਿਮਾਨ ਆਵੇਗਾ, ਚਿੜੀ ਆ ਕੇ ਬੂਹੇ ਤੇ ਬੈਠੀ ਤਾਂ ਖੁਸ਼ਖਬਰੀ ਮਿਲੇਗੀ ਅਤੇ ਜੇਕਰ ਕੁੱਤਾ ਰਾਤ ਨੂੰ ਰੋ ਰਿਹਾ ਹੁੰਦਾ ਹੈ ਤਾਂ ਕੋਈ ਚਿੰਤਾ ਵਾਲੀ ਘਟਨਾ ਹੋ ਸਕਦੀ ਹੈ। ਦੋਸਤੋ, ਵਾਸਤੂ ਸ਼ਾਸਤਰ ਅਨੁਸਾਰ ਕਾਂ ਬਹੁਤ ਸਾਰੇ ਪੈਸੇ ਮਿਲਣ ਦਾ ਸੰਕੇਤ ਦਿੰਦਾ ਹੈ, ਜੀਵਨ ਵਿੱਚ ਅੱਗੇ ਵਧਣ ਦਾ ਅਤੇ ਆਪਣੀ ਮੰਜ਼ਿਲ ਨੂੰ ਹਾਸਿਲ ਕਰਨ ਦਾ ਵੀ ਸੰਕੇਤ ਦਿੰਦਾ ਹੈ। ਦੋਸਤੋ, ਆਮ ਹੀ ਅਸੀਂ ਕਾਂ ਨੂੰ ਕੁਝ ਨਾ ਕੁਝ ਕਰਦੇ ਦੇਖਦੇ ਹਾਂ, ਪਰ ਅਸੀਂ ਇਹ ਸੋਚਦੇ ਹਾਂ ਕਿ ਇਹ ਉਸ ਦਾ ਕੰਮ ਹੁੰਦਾ ਹੈ, ਅਤੇ ਉਸ ਨੂੰ ਅਸੀਂ ਇਗਨੋਰ ਕਰ ਦਿੰਦੇ ਹਾਂ। ਪਰ ਦੋਸਤੋ, ਕਾਂ ਇੱਕ ਅਜਿਹਾ ਪੰਛੀ ਹੁੰਦਾ ਹੈ, ਜਦੋਂ ਵੀ ਤੁਸੀਂ ਉਸ ਨੂੰ ਕੁਛ ਕਰਦਾ ਦੇਖੋਗੇ ਅਤੇ ਇਗਨੋਰ ਨਹੀਂ ਕਰਦੇ ਤਾਂ ਮੇਰੀ ਗਰੰਟੀ ਹੈ ਕਿ ਅੱਗੇ ਆਪਣੀ ਜ਼ਿੰਦਗੀ ਵਿੱਚ ਮਿਲਣ ਵਾਲੇ ਸੁੱਖਾਂ ਅਤੇ ਦੁੱਖਾਂ ਨੂੰ ਚੰਗੀ ਤਰ੍ਹਾਂ ਤੁਸੀਂ ਟਾਲ ਸਕਦੇ ਹੋ। ਦੋਸਤੋ, ਅਕਸਰ ਹੀ ਇਸ ਦੇ ਕਾਲੇ ਰੰਗ ਹੋਣ ਕਰਕੇ ਇਸ ਨੂੰ ਬੁਰਾ ਹੀ ਸਮਝਿਆ ਜਾਂਦਾ ਹੈ, ਪਰ ਜੇਕਰ ਘਰ ਵਿੱਚ ਆਉਣ ਤੇ ਰਿਸ਼ਤੇਦਾਰਾਂ ਦੇ ਆਉਣ ਦਾ ਇਹ ਸੰਕੇਤ ਦਿੰਦਾ ਹੈ ਤਾਂ ਇਹ ਪੰਛੀ ਕਿਸ ਤਰ੍ਹਾਂ ਮਾੜਾ ਹੋ ਸਕਦਾ ਹੈ। ਹਿੰਦੂ ਧਰਮ ਅਤੇ ਵਾਸਤੂ ਸ਼ਾਸਤਰ ਵਿੱਚ ਇਸ ਨੂੰ ਬਹੁਤ ਮਹੱਤਤਾ ਦਿੱਤੀ ਗਈ ਹੈ ਜੀ। ਕਾਂ ਨੂੰ ਦੇਖਦੇ ਹੀ ਲੋਕ ਬਹੁਤ ਸਾਰੇ ਉਪਾਅ ਵੀ ਕਰਦੇ ਹਨ, ਜਿਨ੍ਹਾਂ ਨਾਲ ਲੋਕ ਆਪਣੀ ਜ਼ਿੰਦਗੀ ਵਿੱਚ ਸੁਖੀ ਰਹਿੰਦੇ ਹਨ, ਕਿਉਂਕਿ ਦੋਸਤੋ, ਕਾਂ ਨੂੰ ਸ਼ਨੀ ਦੇਵ ਦਾ ਵਾਹਨ ਮੰਨਿਆ ਜਾਂਦਾ ਹੈ। ਜੋ ਕਾਂ ਨੂੰ ਖੁਸ਼ ਕਰਦਾ ਹੈ, ਉਸ ਘਰ ਵਿੱਚੋਂ ਸ਼ਨੀ ਆਪਣਾ ਪ੍ਰਕੋਪ ਘਟਾ ਦਿੰਦਾ ਹੈ। ਦੋਸਤੋ, ਕਈ ਵਾਰ ਕੀ ਹੁੰਦਾ ਹੈ ਕਿ ਅਸੀਂ ਕਿਸੇ ਚੰਗੇ ਕੰਮ ਲਈ ਕਿਤੇ ਜਾ ਰਹੇ ਹੁੰਦੇ ਹਾਂ ਤਾਂ ਸਾਨੂੰ ਰਸਤੇ ਵਿੱਚ ਕਾਂ ਦਿਖਾਈ ਦਿੰਦਾ ਹੈ ਜਾਂ ਫਿਰ ਉਸ ਦੀ ਆਵਾਜ਼ ਸਾਨੂੰ ਸੁਣਾਈ ਦਿੰਦੀ ਹੈ, ਤਾਂ ਦੋਸਤੋ, ਇਹ ਸੰਕੇਤ ਦਿੰਦਾ ਹੈ ਕਿ ਜੋ ਵੀ ਤੁਸੀਂ ਕੰਮ ਕਰਨ ਜਾ ਰਹੇ ਹੋ ਉਹ ਜ਼ਰੂਰ ਸਫਲ ਹੋਵੇਗਾ। ਅਕਸਰ ਲੋਕ ਕਾਂ ਦੇਖਦੇ ਹੀ ਬੁਰਾ ਸਮਝਣ ਲੱਗ ਜਾਂਦੇ ਹਨ, ਪਰ ਜੇਕਰ ਤੁਸੀਂ ਵਾਸਤੂ ਸ਼ਾਸਤਰ ਅਨੁਸਾਰ ਇਸ ਤਰੀਕੇ ਨੂੰ ਦੇਖਦੇ ਹੋ ਤਾਂ ਇਸ ਤੋਂ ਚੰਗਾ ਸੰਕੇਤ ਤੁਹਾਨੂੰ ਕਦੇ ਵੀ ਨਹੀਂ ਮਿਲ ਸਕਦਾ ਜੀ। ਇਸ ਲਈ ਜਦੋਂ ਵੀ ਕਿਸੇ ਕੰਮ ਲਈ ਤੁਸੀਂ ਘਰੋਂ ਜਾਂਦੇ ਹੋ ਅਤੇ ਤੁਹਾਨੂੰ ਕਾਂ ਦਿਖਾਈ ਦਿੰਦਾ ਹੈ ਜਾਂ ਫਿਰ ਉਸ ਦੀ ਆਵਾਜ਼ ਤੁਹਾਨੂੰ ਸੁਣਾਈ ਦਿੰਦੀ ਹੈ, ਤਾਂ ਕਦੇ ਵੀ ਤੁਸੀਂ ਨਾ ਘਬਰਾਓ, ਕਿਉਂਕਿ ਉਹ ਕੰਮ ਹਮੇਸ਼ਾ ਚੰਗਾ ਹੀ ਹੋਵੇਗਾ। ਦੋਸਤੋ, ਇਸ ਦੇ ਨਾਲ ਹੀ ਇੱਕ ਬਹੁਤ ਜ਼ਰੂਰੀ ਘਟਨਾ ਜੋ ਕਿ ਆਮ ਹੀ ਤੁਸੀਂ ਦੇਖੀ ਹੋਵੇਗੀ ਕਿ ਕਈ ਵਾਰ ਅਸੀਂ ਰਸਤੇ ਵਿੱਚ ਮਰਿਆ ਹੋਇਆ ਕਾਂ ਦੇਖਦੇ ਹਾਂ ਅਤੇ ਹੋਰ ਕਈ ਕਾਵਾਂ ਦਾ ਝੁੰਡ ਉਸ ਮਰੇ ਕਾਂ ਕੋਲ ਰੌਲਾ ਪਾ ਰਿਹਾ ਹੁੰਦਾ ਹੈ। ਕਈ ਲੋਕਾਂ ਨੂੰ ਇਹ ਸੰਕੇਤ ਬਹੁਤ ਭਿਆਨਕ ਲੱਗਦਾ ਹੈ ਅਤੇ ਲੋਕ ਆਪਣਾ ਰਸਤਾ ਬਦਲ ਲੈਂਦੇ ਹਨ, ਪਰ ਦੋਸਤੋ, ਇਹ ਕਾਵਾਂ ਦਾ ਰੌਲਾ ਸਿਰਫ ਉਸ ਮਰੇ ਹੋਏ ਕਾਂ ਕਰਕੇ ਹੁੰਦਾ ਹੈ। ਇਸ ਕਰਕੇ ਘਬਰਾਉਣ ਦੀ ਜ਼ਰੂਰਤ ਨਹੀਂ ਹੁੰਦੀ। ਇਸ ਤਰ੍ਹਾਂ ਦੇ ਸੰਕੇਤ ਤੁਹਾਡੇ ਕੰਮਾਂ ਵਿੱਚ ਅਤੇ ਤੁਹਾਡੇ ਜੀਵਨ ਵਿੱਚ ਕਿਸੇ ਵੀ ਪ੍ਰਕਾਰ ਦੀ ਕੋਈ ਰੁਕਾਵਟ ਨਹੀਂ ਪਾਉਂਦੇ। ਦੋਸਤੋ, ਕਈ ਵਾਰ ਕੀ ਹੁੰਦਾ ਹੈ ਕਿ ਅਸੀਂ ਪੰਛੀਆਂ ਲਈ ਆਪਣੇ ਵਿਹੜੇ ਜਾਂ ਛੱਤ ਉੱਪਰ ਦਾਣਾ ਸੁੱਟ ਦਿੰਦੇ ਹਾਂ ਅਤੇ ਜੇਕਰ ਤੁਸੀਂ ਕਾਂ ਨੂੰ ਰੋਟੀ ਖਾਂਦੇ ਜਾਂ ਦਾਣਾ ਚੁਗਦੇ ਦੇਖ ਲੈਂਦੇ ਹੋ, ਭਾਵੇਂ ਉਹ ਕਿਸੇ ਵੀ ਜਗ੍ਹਾ ਤੇ ਹੋਵੇ, ਤਾਂ ਦੋਸਤੋ, ਇਸ ਨੂੰ ਚੰਗਾ ਸੰਕੇਤ ਮੰਨਿਆ ਜਾਂਦਾ ਹੈ। ਘਰ ਵਿੱਚੋਂ ਰੋਟੀ ਲੈ ਕੇ ਜਾਣਾ ਇਹ ਮੰਨਿਆ ਜਾਂਦਾ ਹੈ ਕਿ ਤੁਹਾਡੇ ਘਰ ਦੀ ਸਾਰੀ ਨਕਾਰਾਤਮਕ ਸ਼ਕਤੀ ਨੂੰ ਕਾਂ ਦੂਰ ਕਰ ਰਿਹਾ ਹੈ। ਤੁਹਾਡੇ ਘਰ ਵਿੱਚ ਧਨ ਦੀ ਬਰਕਤ ਹੋਣ ਵਾਲੀ ਹੈ। ਜਿੰਨੇ ਵੀ ਜ਼ਿੰਦਗੀ ਵਿੱਚ ਦੁੱਖ ਦਰਦ ਹੋਣਗੇ ਉਹ ਸਾਰੇ ਦੂਰ ਹੋਣ ਵਾਲੇ ਹਨ। ਦੋਸਤੋ, ਇਸ ਦੇ ਨਾਲ ਹੀ ਅਗਲਾ ਸੰਕੇਤ ਜੋ ਕਿ ਕਾਂ ਦੁਆਰਾ ਦਿੱਤਾ ਜਾਂਦਾ ਹੈ ਕਿ ਕਾਂ ਤੁਹਾਡੇ ਘਰ ਦਾ ਪਾਣੀ ਪੀਂਦਾ ਹੈ। ਦੋਸਤੋ, ਅਸੀਂ ਅਕਸਰ ਸਾਡੇ ਘਰ ਵਿੱਚ ਪਾਣੀ ਖੜ੍ਹਾ ਹੋਇਆ ਦੇਖਦੇ ਹਾਂ ਜਾਂ ਅਸੀਂ ਖੁਦ ਹੀ ਪਾਣੀ ਦੀ ਕਟੋਰੀ ਭਰ ਕੇ ਪੰਛੀਆਂ ਲਈ ਛੱਤ ਉੱਪਰ ਰੱਖ ਦਿੰਦੇ ਹਾਂ।
ਦੋਸਤੋ, ਜੇਕਰ ਤੁਸੀਂ ਵੀ ਕਦੇ ਕਾਂ ਨੂੰ ਆਪਣੇ ਘਰ ਦਾ ਪਾਣੀ ਪੀਂਦਿਆਂ ਦੇਖਿਆ ਹੈ ਤਾਂ ਇਹ ਚੰਗਾ ਸੰਕੇਤ ਮੰਨਿਆ ਜਾਂਦਾ ਹੈ। ਵਾਸਤੂ ਸ਼ਾਸਤਰ ਅਨੁਸਾਰ ਕਾਂ ਜਿਵੇਂ ਜਿਵੇਂ ਘਰ ਦਾ ਪਾਣੀ ਪੀਂਦਾ ਹੈ, ਉਵੇਂ ਉਵੇਂ ਸਾਡੇ ਸਿਰੋਂ ਕਰਜ਼ਾ ਉਤਰਨਾ ਸ਼ੁਰੂ ਹੋ ਜਾਂਦਾ ਹੈ। ਇਸ ਲਈ ਕਈ ਲੋਕ ਇਸ ਤਰ੍ਹਾਂ ਕਰਦੇ ਹਨ ਕਿ ਕਾਂ ਨੂੰ ਆਪਣੇ ਵਿਹੜੇ ਬੁਲਾਉਣ ਲਈ ਘਰ ਵਿੱਚ ਦਾਣਾ ਸੁੱਟਦੇ ਹਨ ਜਾਂ ਫਿਰ ਪਾਣੀ ਦਾ ਕਟੋਰਾ ਰੱਖਦੇ ਹਨ। ਇਸ ਦੇ ਨਾਲ ਹੀ ਦੋਸਤੋ, ਕਈ ਵਾਰ ਕੀ ਹੁੰਦਾ ਹੈ ਕਿ ਕਾਂ ਸਾਡੇ ਵਿਹੜੇ ਜਾਂ ਸਾਡੇ ਘਰ ਦੇ ਦਰੱਖਤ ਉੱਪਰ ਬੈਠਦਾ ਹੈ, ਪਰ ਕਾਂ ਕਾਂ ਨਹੀਂ ਕਰਦਾ, ਸਿਰਫ ਸ਼ਾਂਤ ਬੈਠਾ ਰਹਿੰਦਾ ਹੈ। ਤਾਂ ਦੋਸਤੋ, ਇਸ ਨੂੰ ਇੱਕ ਬੁਰਾ ਸੰਕੇਤ ਮੰਨਿਆ ਜਾਂਦਾ ਹੈ। ਕਾਂ ਦਾ ਚੁੱਪਚਾਪ ਘਰ ਵਿੱਚ ਆ ਕੇ ਬੈਠਣਾ ਇੱਕ ਬੁਰੀ ਖਬਰ ਆਉਣ ਦਾ ਸੰਕੇਤ ਹੁੰਦਾ ਹੈ। ਇਹ ਬੁਰੀ ਖਬਰ ਪੈਸੇ ਨਾਲ ਸੰਬੰਧਿਤ ਹੁੰਦੀ ਹੈ, ਭਾਵ ਕਿ ਪੈਸੇ ਵੱਲੋਂ ਤੁਹਾਡੇ ਪਰਿਵਾਰ ਨੂੰ ਤੰਗੀ ਆ ਸਕਦੀ ਹੈ, ਜਾਂ ਫਿਰ ਇਹ ਵੀ ਹੋ ਸਕਦਾ ਹੈ ਕਿ ਘਰ ਦੀ ਕੀਮਤੀ ਵਸਤੂ ਦਾ ਨੁਕਸਾਨ ਹੋ ਸਕਦਾ ਹੈ। ਇਸੇ ਤਰ੍ਹਾਂ ਹੀ ਦੋਸਤੋ, ਰਾਤ ਨੂੰ ਕਾਂ ਦਾ ਆ ਕੇ ਬੋਲਣਾ ਵੀ ਬੁਰਾ ਮੰਨਿਆ ਜਾਂਦਾ ਹੈ। ਦੋਸਤੋ, ਇਸ ਦੇ ਨਾਲ ਹੀ ਜੇਕਰ ਤੁਹਾਡੇ ਘਰ ਵਿੱਚ ਝੁੰਡ ਵਿੱਚ ਕਾਂ ਆ ਕੇ ਬੋਲਦੇ ਹਨ, ਭਾਵ ਕਿ ਤਿੰਨ ਜਾਂ ਚਾਰ, ਤਾਂ ਇਹ ਤੁਹਾਡੇ ਪਰਿਵਾਰ ਲਈ ਚੰਗਾ ਸੰਕੇਤ ਨਹੀਂ ਹੁੰਦਾ। ਇਹ ਮੰਨਿਆ ਜਾਂਦਾ ਹੈ ਕਿ ਝੁੰਡ ਵਿੱਚ ਕਾਵਾਂ ਦਾ ਘਰੇ ਆਉਣਾ ਪਰਿਵਾਰ ਦੇ ਕਿਸੇ ਵੀ ਮੈਂਬਰ ਲਈ ਅਣਹੋਣੀ ਦਾ ਸੰਕੇਤ ਦਿੰਦਾ ਹੈ। ਇਸ ਲਈ ਦੋਸਤੋ, ਉਸ ਦਿਨ ਤੁਸੀਂ ਕਿਸੇ ਵੀ ਲੰਬੀ ਯਾਤਰਾ ਲਈ ਘਰੋਂ ਬਾਹਰ ਨਹੀਂ ਨਿਕਲਣਾ ਅਤੇ ਉਸ ਦਿਨ ਛੱਤ ਉੱਪਰ ਮਿੱਠੀ ਰੋਟੀ ਜ਼ਰੂਰ ਪਾਉਣਾ। ਦੋਸਤੋ, ਕਈ ਲੋਕਾਂ ਨਾਲ ਇੰਜ ਵੀ ਹੁੰਦਾ ਹੈ ਕਿ ਉਹਨਾਂ ਨੂੰ ਇੱਕੋ ਦਿਨ ਵਾਰ-ਵਾਰ ਕਾਂ ਦਿਖਾਈ ਦਿੰਦਾ ਹੈ ਜਾਂ ਫਿਰ ਲਗਾਤਾਰ ਦੋ ਜਾਂ ਤਿੰਨ ਦਿਨ ਕਾਂ ਦਿਖਾਈ ਦਿੰਦਾ ਹੈ। ਇਸ ਗੱਲ ਵੱਲ ਸੰਕੇਤ ਕਰਦਾ ਹੈ ਕਿ ਉਸ ਵਿਅਕਤੀ ਨੂੰ ਮਾਨਸਿਕ ਤਣਾਅ ਹੋਣ ਵਾਲਾ ਹੈ, ਕਿਸੇ ਨਾ ਕਿਸੇ ਸਮੱਸਿਆ ਵਿੱਚ ਦਿਮਾਗੀ ਤੌਰ ਤੇ ਉਹ ਇਨਸਾਨ ਫਸਣ ਵਾਲਾ ਹੈ। ਇਸ ਲਈ ਦੋਸਤੋ, ਉਸ ਇਨਸਾਨ ਉੱਪਰ ਦੀ ਤੁਸੀਂ ਸੱਤ ਵਾਰ ਚੌਲਾਂ ਨੂੰ ਘੁਮਾ ਕੇ ਕੀੜਿਆਂ ਦੇ ਉੱਪਰ ਜ਼ਰੂਰ ਪਾਉਣਾ ਹੈ, ਜਿਸ ਨਾਲ ਉਸ ਉੱਪਰੋਂ ਮਾੜੇ ਸੰਕੇਤ ਦੂਰ ਹੋਣਗੇ ਅਤੇ ਘਰ ਵਿੱਚ ਵੀ ਖੁਸ਼ਹਾਲੀ ਆਵੇਗੀ। ਦੋਸਤੋ, ਇਸ ਦੇ ਨਾਲ ਹੀ ਆਪਣੀ ਛੋਟੀ ਜਿਹੀ ਵੀਡੀਓ ਸਮਾਪਤ ਹੁੰਦੀ ਹੈ। ਜੇਕਰ ਵੀਡੀਓ ਤੁਹਾਨੂੰ ਪਸੰਦ ਆਈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ।